ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਦੇ ਪਿੰਡ ਬਿਹਾਰੀ ਵਿੱਚ ਇੱਕ ਧਾਰਮਿਕ ਸਥਾਨ, ਜਿੱਥੇ ਗੁਰੂ ਘਰ ਦੇ ਨਾਲ-ਨਾਲ ਇੱਕ ਪੀਰ ਦੀ ਮਜ਼ਾਰ ਵੀ ਹੈ, ਤੇ ਅੱਜ ਇੱਥੇ ਧਾਰਮਿਕ ਮੇਲਾ ਕਰਵਾਇਆ ਗਿਆ, ਜਿੱਥੇ ਕਈ ਕਲਾਕਾਰ ਸ਼ਾਮਿਲ ਹੋਏ, ਪਰ ਧਾਰਮਿਕ ਸੰਸਥਾ ਸਤਕਾਰ ਕਮੇਟੀ ਨੇ ਇਸ ਦਾ ਵਿਰੋਧ ਕੀਤਾ ਤੇ ਇਸ ਦੀ ਪ੍ਰਸ਼ਾਸਨ ਨੂੰ ਵੀ ਸ਼ਿਕਾਇਤ ਕੀਤੀ ਹੈ ਤੇ ਇਸ ਸਮਾਗਮ ਨੂੰ ਰੋਕਣ ਦੀ ਵੀ ਮੰਗ ਕੀਤੀ ਗਈ।
ਬਲਬੀਰ ਸਿੰਘ ਮੁੱਛਲ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਅੱਜ ਅਸੀਂ ਡੀਸੀ ਕਪੂਰਥਲੇ ਨੂੰ ਤੇ ਐਸਐਸਪੀ ਕਪੂਰਥਲੇ ਨੂੰ ਮਿਲ ਕੇ ਆਏ ਹਾਂ। ਇਹ ਪਿੰਡ ਬਿਹਾਰੀ ਬਿਹਾਰੀਪੁਰ ਥਾਣਾ ਸਦਰ ਪੈਂਦਾ ਹੈ, ਕਿਉਂਕਿ ਇਸ ਪਿੰਡ ਵਿੱਚ ਗੁਰਦੁਆਰਾ ਸ਼ਹੀਦਾਂ ਸਿੰਘਾਂ ਦੇ ਨਾਂ ਤੇ, ਸ਼ਹੀਦ ਬਾਬਾ ਦਲ ਸਿੰਘ ਜੀ ਦੇ ਨਾਂ ਤੇ ਬਣਿਆ ਹੋਇਆ ਹੈ, ਬੜਾ ਸ਼ਾਨਦਾਰ। ਉੱਥੇ ਹੀ ਕੁਝ ਮਨਮਤੀਆਂ ਲੋਕਾਂ ਨੇ ਪੀਰਾਂ ਦੀ ਜਗ੍ਹਾ ਬਣਾਈ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਹੈ। ਤੇ ਦੂਸਰਾ ਮੈਂ ਇੱਕ ਸਿਆਣਿਆਂ ਦੀ ਕਹਾਵਤ ਉਹ ਵੀ ਦੱਸ ਦਵਾਂ ਤੁਹਾਡੇ ਮੀਡੀਆ ਰਾਹੀਂ ਕਿ ਇੱਕ ਮਿਆਨ ਦੇ ਵਿੱਚ ਦੋ ਕਿਰਪਾਨਾਂ ਨਹੀਂ ਪੈਂਦੀਆਂ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉੱਥੇ ਮਨਮਤ ਨਹੀਂ ਹੋਣੀ ਚਾਹੀਦੀ, ਕਿਉਂਕਿ ਪੀਰਾਂ ਦੀਆਂ ਜਿਹੜੀਆਂ ਕਬਰਾਂ ਬਣੀਆਂ ਹਨ, ਉਹਨਾਂ ਦੀਆਂ ਕਬਰਾਂ ਦੀਆਂ ਪੂਜਾ ਮੁਸਲਮਾਨ ਨਹੀਂ ਕਰ ਰਹੇ। ਇਹ ਸਾਨੂੰ ਬਹੁਤ ਜ਼ਿਆਦਾ ਤਰਾਸਦੀ ਹੈ ਤੇ ਸਾਨੂੰ ਬਹੁਤ ਘਾਟਾ ਹੈ ਕਿ ਆਪਣੇ ਹੀ ਸਿੱਖਾਂ ਦੇ ਘਰ ਜਿਨ੍ਹਾਂ ਦਾ ਜਨਮ ਹੋਇਆ ਹੈ, ਉਹੀ ਕਬਰਾਂ ਦੀ ਪੂਜਾ ਕਰ ਰਹੇ ਨੇ, ਉਹੀ ਮੇਲੇ ਮਨਾ ਰਹੇ ਨੇ। ਜਿਨ੍ਹਾਂ ਮੁਸਲਮਾਨਾਂ ਨੇ ਸਾਡੇ ਬੱਚਿਆਂ ਨੂੰ ਨੇਜਿਆਂ ਤੇ ਚਰਖੜੀਆਂ ਤੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਪੱਤ ਜਿਹੜੀ ਰੋਲੀ ਸੀ ਅਤੇ ਸ਼ਹੀਦ ਕੀਤਾ ਸੀ, ਉਹਨਾਂ ਦੇ ਮੇਲੇ ਅੱਜ ਸਾਡੇ ਆਪਣੇ ਮਨਾ ਰਹੇ ਨੇ। ਉਹ ਚੌਲਾਂ ਦੀਆਂ ਦੇਗਾਂ ਉਹਨਾਂ ਨੂੰ ਦੇ ਰਹੇ ਨੇ, ਜਿਨ੍ਹਾਂ ਨੇ ਬਹੁਤ ਸਿੱਖ ਕੌਮ ਦੇ ਨਾਲ ਸ਼ਰੇਆਮ ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੇਜਿਆਂ ਤੇ ਚਰਖੜੀਆਂ ਤੇ ਟੰਗੇ ਸਨ। ਉਹਨਾਂ ਦੇ ਮੇਲੇ ਮਨਾ ਕੇ ਅਸੀਂ ਜਿਹੜਾ ਬੜਾ ਘਾਟੇ ਵਿੱਚ ਜਾ ਰਹੇ ਹਾਂ। ਮੈਂ ਨਾਲ ਹੀ ਸਿੱਖ ਸੰਗਤਾਂ ਨੂੰ ਤੇ ਬਿਹਾਰੀਪੁਰ ਦੇ ਲੋਕਾਂ ਨੂੰ ਇੱਕ ਸੁਨੇਹਾ ਲਾ ਰਿਹਾ ਮੀਡੀਆ ਰਾਹੀਂ ਕਿ ਇਹ ਜਿਹੜਾ ਤੁਸੀਂ ਕਲਾਕਾਰਾਂ ਦਾ ਪ੍ਰੋਗਰਾਮ ਕਰ ਰਹੇ ਜੇ, ਬਾਜ ਆ ਜਾਓ। ਪ੍ਰਸ਼ਾਸਨ ਨੂੰ ਦੱਸ ਦਿੱਤਾ ਹੈ, ਜੇਕਰ ਪ੍ਰਸ਼ਾਸਨ ਨੇ ਨਾ ਰੋਕਿਆ, ਜਥੇਬੰਦੀਆਂ ਜ਼ਰੂਰ ਰੋਕਣਗੀਆਂ। ਗੁਰੂ ਘਰ ਵਿੱਚ ਜਾਂ ਤਾਂ ਕਬਰ ਰਹੇਗੀ ਤੇ ਅਵਲ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਰਹੇਗਾ, ਉਹ ਸ਼ਹੀਦਾਂ ਸਿੰਘਾਂ ਦੇ ਨਾਂ ਤੇ ਜਗ੍ਹਾ ਬਣੀ ਹੈ।
ਕਪੂਰਥਲਾ ਵਿੱਚ ਇੱਕ ਨਾਮੀ ਕੋਰੀਅਰ ਕੰਪਨੀ ਦੇ ਡਿਲੀਵਰੀ ਬੁਆਏ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਹ ਸ਼ਖਸ ਸੜਕ ਕਿਨਾਰੇ ਖੜੀ ਇੱਕ ਔਰਤ ਤੋਂ ਸੌ ਰੁਪਏ ਦੀ ਪੈਂਟ ਖਰੀਦ ਕੇ ਮਹਿੰਗੀ ਪੈਂਟ ਦੇ ਨਾਲ ਬਦਲ ਦਿੰਦਾ ਹੈ। ਦਰਅਸਲ ਕਿਸੇ ਨੇ ਕੱਪੜੇ ਆਰਡਰ ਕੀਤੇ ਹੋਣਗੇ ਤੇ ਇਸ ਸ਼ਖਸ ਨੇ ਉਹ ਨਵੇਂ ਕੱਪੜੇ ਬਾਹਰ ਕੱਢ ਕੇ ਉਸ ਵਿੱਚ ਸਸਤੇ ਕੱਪੜੇ ਪਾ ਰਿਹਾ ਹੈ। ਜਦੋਂ ਇਸ ਸਬੰਧ ਵਿੱਚ ਕੋਰੀਅਰ ਕੰਪਨੀ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੇਕਰ ਉਕਤ ਲੜਕਾ ਦੋਸ਼ੀ ਪਾਇਆ ਗਿਆ ਤਾਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਇੱਥੇ ਕੀ ਕੰਮ ਕਰਦੇ ਹੋ?
ਮੇਰਾ ਨਾਮ ਨਵੀਸ਼ ਕੁਮਾਰ ਹੈ ਜੀ, ਮੈਂ ਬ੍ਰਾਂਚ ਇੰਚਾਰਜ ਹਾਂ ਕਪੂਰਥਲੇ ਦਾ।
ਇਹ ਕਿਹੜੀ ਬ੍ਰਾਂਚ ਹੈ?
ਇੱਕ ਐਕਸਪ੍ਰੈਸ ਬੇਸ ਕੋਰੀਅਰ ਦੀ ਬ੍ਰਾਂਚ ਹੈ ਜੀ।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤੁਹਾਡੀ ਕੋਰੀਅਰ ਬਾਈ ਦੀ, ਉਹ ਕੀ ਹੈ ਮੈਟਰ ਪੂਰਾ ਜੀ?
ਤਾਂ ਸਰ, ਵੀਡੀਓ ਹੁਣੇ ਮੇਰੇ ਧਿਆਨ ਵਿੱਚ ਆਈ ਹੈ ਤੁਹਾਡੇ ਇਲਾ- ਅ, ਦੁਆਰਾ ਤੇ ਇਹਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਸਰ। ਇਹ ਆਪਣਾ ਸੀਨੀਅਰਸ ਨੂੰ ਭੇਜੀ ਜਾਏਗੀ, ਆਪਣੀ ਸਾਡੀ ਸਿਕਿਉਰਿਟੀ ਟੀਮ ਹੁੰਦੀ ਹੈ। ਅਗਰ ਉਹ ਦੋਸ਼ੀ ਪਾਇਆ ਜਾਂਦਾ ਹੈ ਤਾਂ ਟਰਮੀਨੇਸ਼ਨ ਪਲੱਸ ਲੀਗਲੀ ਕਾਰਵਾਈ ਕੀਤੀ ਜਾਊਗੀ। ਵੈਸੇ ਸਾਡੇ ਇੱਧਰ ਇਹੋ ਜਿਹਾ ਕੁਝ ਨਹੀਂ ਹੁੰਦਾ।
ਅਹ ਕੀ ਲੱਗਦਾ ਹੈ ਕਿ ਉਹ ਆਪਣੇ ਵਾਸਤੇ ਖਰੀਦਦਾਰੀ ਕਰ ਰਿਹਾ ਸੀ ਜਾਂ ਕੋਈ ਐਕਸਚੇਂਜ ਕਰ ਰਿਹਾ ਸੀ ਉਹਦੇ ਵਿੱਚ?
ਸਰ ਦੇਖੋ, ਇਹ ਤਾਂ ਸਿਕਿਉਰਿਟੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ। ਮੈਂ ਵੀਡੀਓ ਤੁਹਾਡੇ ਦੁਆਰਾ ਲੈ ਕੇ ਆਪਣੀ ਉੱਪਰ ਸੀਨੀਅਰ ਟੀਮ ਨੂੰ ਭੇਜ ਦਿੰਦਾ ਜੀ।
ਤੇ ਅਹ, ਜਿਹੜੇ ਅਹ, ਮਤਲਬ ਕੰਮ ਕਰਨ ਵਾਲੇ ਨੇ, ਉਹ ਕੌਣ ਨੇ? ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਸਰ, ਕੰਮ ਕਰਨ ਵਾਲੇ ਬੰਦੇ ਨਾਲ ਫੋਨ ਤੇ ਰਾਬਤਾ ਜਰੀਏ ਕਾਇਮ ਕਰਨ ਦੀ ਜ- ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਅ, ਉਹਨੇ ਫੋਨ ਤੇ ਨਹੀਂ ਅਜੇ ਰਿਸਪੌਂਸ ਦਿੱਤਾ। ਜਿਵੇਂ ਹੀ ਫੋਨ ਆਉਂਦਾ ਤਾਂ ਮੈਂ ਉਹ ਤੋਂ ਵੀ ਕਨਫਰਮੇਸ਼ਨ ਲੈ ਕੇ ਤੁਹਾਨੂੰ ਵੀ ਅਪਡੇਟ ਕੀਤਾ ਜਾਏਗਾ।
ਸਮਰਾਲਾ ਵਿੱਚ ਤੜਕਸਾਰ ਤੇਜ਼ ਬਾਰਿਸ਼ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ, ਉੱਥੇ ਹੀ ਮੁਸ਼ਕਲਾਂ ਵੀ ਖੜੀਆਂ ਕਰ ਦਿੱਤੀਆਂ। ਸਮਰਾਲਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪਾਣੀ ਜਮ੍ਹਾਂ ਹੋ ਗਿਆ, ਜਿਸ ਕਾਰਨ ਦੁਕਾਨਦਾਰਾਂ ਨੂੰ ਅਤੇ ਘਰ ਵਾਸੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਲਈ ਕੋਈ ਵੀ ਗੱਲ ਨਹੀਂ ਹੈ, ਪਿਛਲੇ ਪੱਚੀ ਤੋਂ ਤੀਹ ਸਾਲਾਂ ਤੋਂ ਇਸ ਮੁਸੀਬਤ ਨਾਲ ਉਹ ਜੂਝ ਰਹੇ ਹਨ। ਉਹਨਾਂ ਦੀ ਦੁਕਾਨ ਤੇ ਖੜੇ ਪਾਣੀ ਕਾਰਨ ਕੋਈ ਗ੍ਰਾਹਕ ਵੀ ਉਹਨਾਂ ਕੋਲ ਨਹੀਂ ਆਂਦਾ।
ਕੋਈ ਕੋਈ ਹੱਲ ਨਹੀਂ ਹੋਇਆ। ਮੈਂ ਆਹੀ ਗੱਲ ਅਮਰੀਕ ਸਿੰਘ ਢਿੱਲੋਂ ਸਾਹਿਬ ਨੂੰ ਕਹਿ ਰਿਹਾ ਸੀਗਾ ਵੀ ਤੁਸੀਂ ਦੱਸੋ ਵੀ ਕੀ ਕਰਕੇ ਦਿੱਤਾ ਸਮਰਾਲੇ ਨੂੰ। ਹੁਣ ਦੀ ਸਰਕਾਰਾਂ ਦਾ ਕੀ ਭਾਲ ਲੈਂਦੇ, ਜਦੋਂ ਉਹ ਉਹ ਲੋਕਲ ਹੋਣ ਦੇ ਬਾਵਜੂਦ ਵੀ ਨਹੀਂ ਸਮਰਾਲੇ ਦਾ ਕਰਿਆ। ਇੱਕ ਵਾਰ ਬੜਾ ਮੀਂਹ ਪਿਆ ਹੋਇਆ ਤੇ ਜਦ ਜਗਜੀਵਨ ਸਿੰਘ ਖੀਰਨਿਆਂ ਦੇ ਘਰ ਵੀ ਪਾਣੀ ਵੜਿਆ ਤੇ ਸਰਦਾਰ ਅਮਰੀਕ ਸਿੰਘ ਢਿੱਲੋਂ ਦੇ ਵੀ ਪਾਣੀ ਵੜਿਆ। ਮੈਂ ਕਿਹਾ ਜਦ ਤੁਹਾਡੇ ਐਮ ਐਲ ਏਆਂ ਦੇ ਪਾਣੀ ਵੜਿਆ ਹੋਇਆ, ਸਾਡਾ ਕੀ ਹੱਲ ਹੋਊਗਾ? ਵੀ ਬਿਲਕੁਲ ਕਿਸੇ ਨੇ ਸੋਚਿਆ ਹੀ ਨਹੀਂ ਹੈਗਾ ਵੀ ਪਾਣੀ ਦੀ। ਸਾਡੀ ਵਧੀਆ ਤਹਿਸੀਲ ਸੀ ਸਮਰਾਲਾ, ਅੱਜ ਅਸੀਂ ਪਿੱਛੇ ਨੂੰ ਗਏ ਹਾਂ, ਅੱਗੇ ਨੂੰ ਐਡਵਾਂਸ ਨਹੀਂ ਹੋਏ ਹੈਗੇ। ਸਾਡੇ ਕੋਲ ਤਾਂ ਕੋਈ ਤਰੱਕੀ ਨਹੀਂ ਹੋਈ। ਸਾਨੂੰ ਸਾਨੂੰ ਕਿਹੜੀ ਤਰੱਕੀ ਮਿਲੀ ਦੱਸੋ ਤਾਂ ਸਹੀ, ਸਾਨੂੰ ਕਿਹੜੀ ਤਰੱਕੀ ਦਿੱਤੀ ਹੈ ਇਹਨਾਂ ਨੇ ਸਰਕਾਰਾਂ ਨੇ?
ਆਹ ਚੌੜਾ ਬਾਜ਼ਾਰ ਜੀ, ਭੁਪਿੰਦਰ ਸਿੰਘ।
ਕੀ ਨਾਮ ਹੈ ਜੀ? ਹਾਂ, ਕੀ ਪ੍ਰੋਬਲਮ ਆ ਰਹੀ ਹੈ, ਕਿੰਨੀ ਦੇਰ ਤੋਂ ਆ ਜਿਹੜਾ ਬਾਰਿਸ਼ ਦੇ ਕਾਰਨ ਅੱਜ ਪਾਣੀ ਖੜਿਆ ਵਾ ਤੇ ਦੁਕਾਨਦਾਰੀ ਤੇ ਕਿੰਨਾ ਕੁ ਅਸਰ ਪੈਂਦਾ ਇਹਦਾ?
ਹਾਂਜੀ, ਇਹਨੂੰ ਤਾਂ ਪੂਰਾ ਅਸਰ ਪੈਂਦਾ ਜੀ। ਹੁਣ ਦੇਖੋ ਤੁਸੀਂ, ਲੰਘਣਾ ਕਿਤੇ ਸੌਖਾ, ਕੋਈ ਆ ਲੰਘ ਨਹੀਂ ਸਕਦਾ ਉਰੇ ਜੀ, ਬਹੁਤ ਔਖਾ। ਕੱਲ੍ਹ ਜਦੋਂ ਕੋਈ ਗੱਡੀ ਲੰਘਦੀ ਆ ਤਾਂ ਪਾਣੀ ਸਾਰਾ ਅੰਦਰ ਜਾਂਦਾ। ਕੱਲ੍ਹ ਰੋਕ ਲਾਈ ਹੋਈ ਦੀ ਉਰੇ, ਗੱਭੇ ਗੱਡੀ ਖੜਾਉਣੀ ਪਈ, ਧੱਕਾ ਬਹੁਤ।
ਨਗਰ ਕੌਂਸਲ ਕੋਈ ਧਿਆਨ ਨਹੀਂ ਦਿੰਦੀ ਜੀ ਇਹਦੇ ਵੱਲ?
ਨਾ ਜੀ ਨਾ, ਛੇ ਮਹੀਨੇ ਹੋ ਗਏ ਉਹ ਨਾਲੀ ਬੰਦ ਨੂੰ ਜੀ। ਕੋਈ ਆਂਦਾ ਛੇ ਮਹੀਨੇ ਤੋਂ ਵੱਧ ਹੋ ਸਕਦੇ ਨੇ, ਘੱਟ ਨਹੀਂ ਹੈਗੇ।
ਕੋਈ ਨਾਲੀ ਕੱਢਣੇ ਨਹੀਂ ਆਉਂਦਾ ਜੀ।
ਕੋਈ ਬੰਦਾ ਨਹੀਂ ਕੱਢਣ ਆਇਆ ਉੱਥੇ, ਕੱਢ ਕੇ ਦੋ ਦਿਨ ਚ ਚਲੇ ਗਏ। ਕਿਸੇ ਨੇ ਆ ਕੇ ਦੇਖਿਆ ਨਹੀਂ ਬਾਅਦ ਚ ਵੀ ਕੰਮ ਸਹੀ ਹੋਇਆ ਕਿ ਨਹੀਂ। ਉੱਪਰ ਕੋਈ ਇਹਨਾਂ ਦੇ ਅਫਸਰ ਹੀ ਨਹੀਂ ਕੋਈ ਸਹੀ ਹੈਗਾ। ਉੱਥੇ ਦੇਖੋ ਤੁਸੀਂ ਜਾ ਕੇ, ਪਹਿਲਾਂ ਖੰਨਾ ਰੋਡ ਉਰੇ ਪੱਟਿਆ, ਫਿਰ ਪਰੇ ਜਾ ਕੇ ਪੱਟਿਆ। ਹਿਸਾਬ ਕਿਤਾਬ ਕਿਸੇ ਨੂੰ ਕੋਈ ਪਤਾ ਹੀ ਨਹੀਂ ਵੀ ਆਉਂਦਾ। ਕੋਈ ਬੰਦੇ ਕਾਰੀਗਰ ਬੁਲਾਓ ਤੁਸੀਂ, ਜਿਹੜੇ ਕੰਮ ਵਾਲੇ ਬੰਦੇ ਨੇ, ਇਸ ਕੰਮ ਵਾਲੇ ਜਿਹੜੇ ਸੀਵਰੇਜ ਦਾ ਪਤਾ ਹੈ ਜਿਨ੍ਹਾਂ ਨੂੰ। ਉੱਥੇ ਉੱਕਣੇ ਪਾਣੀ ਉੱਤੇ 'ਚ ਹੀ ਚੱਲ ਰਿਹਾ ਜੀ।
ਹਰੇਕ ਬਰਸਾਤ ਨੂੰ ਇਹੀ ਹਾਲ ਹੁੰਦਾ ਜੀ।
ਇਹੀ ਹਾਲ ਜੀ, ਸਾਨੂੰ ਤਾਂ ਦੇਖਦੇ ਪੱਚੀ ਸਾਲ ਤੋਂ ਇੱਕਣੇ ਆ ਜੀ।
ਪੱਚੀ ਸਾਲਾਂ ਤੋਂ ਇਹੀ ਵਿਕਾਸ ਆ ਜੀ ਸਾਡਾ। ਟਿੰਕੂ ਵਾਲੀ, ਅਸੀਂ ਚੌੜੇ ਬਾਜ਼ਾਰ ਦੇ ਦੁਕਾਨਦਾਰ ਆ ਜੀ, ਸਾਰੇ ਦੁਕਾਨਦਾਰ ਖੜੇ ਆ ਅਸੀਂ। ਪਿਛਲੇ ਪੱਚੀ ਤੀਹ ਸਾਲਾਂ ਤੋਂ ਆਹ ਸਾਡਾ ਵਿਕਾਸ ਆ, ਸਾਡਾ ਬਦਲਾਅ ਆ। ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਹੁਣ ਆਪ ਦੀ ਸਰਕਾਰ ਲੈ ਕੇ ਆਏ, ਹੁਣ ਆਪ ਦੀ ਸਰਕਾਰ ਦਾ ਵੀ ਬੁਰਾ ਹੀ ਹਾਲ ਆ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੇ ਲੇਡੀਜ਼ ਗਾਹਕ ਨੇ ਆਉਣਾ, ਸਾਡੇ ਤਾਂ ਜੈਂਟਸ ਗਾਹਕ ਸਕੂਟਰ ਮੋਟਰਸਾਈਕਲ ਤੋਂ ਬਿਨਾਂ ਆ ਨਹੀਂ ਸਕਦਾ ਜੀ। ਦੇਖੋ ਤਾਂ ਅਸੀਂ ਹਾਲ ਕੀ ਆ ਜੀ, ਕਿੰਨੇ ਸਾਲਾਂ ਤੋਂ ਇਹੀ ਕਹਿੰਦੇ ਆ ਰਹੇ ਆ। ਸਾਡੀ ਜਦੋਂ ਨਵੇਂ ਐਮ ਐਲ ਏ ਸਾਹਿਬ ਨਾਲ ਗੱਲਬਾਤ ਹੋਈ ਸੀ, ਉਦੋਂ ਵੀ ਕਿਹਾ ਸੀ ਵੀ ਇੱਕੋ ਹੀ ਮੁੱਦਾ ਸਾਡਾ, ਉਹ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਵਾ। ਪਿਛਲੇ ਬਰਸਾਤਾਂ 'ਚ ਇੱਕ ਵਾਰੀ ਪਾਣੀ ਚੱਲਿਆ, ਮੁੜ ਕੇ ਉੱਥੇ ਦਾ ਉੱਦਾਂ ਹੀ ਆ। ਛੇ ਛੇ ਮਹੀਨੇ, ਸਾਲ ਸਾਲ ਸਾਡੀਆਂ ਨਾਲੀਆਂ ਨਹੀਂ ਸਾਫ਼ ਕਰਨ ਆਉਂਦਾ ਕੋਈ। ਇੰਨਾ ਬੁਰਾ ਹਾਲ ਆ ਕਮੇਟੀ ਦਾ।
ਪਤਾ ਨਹੀਂ ਕਹਿੰਦੇ ਜੀ ਉਹ ਪਲਾਂਟ ਚੱਲ ਪਿਆ, ਕਦੇ ਕਹਿੰਦੇ ਰੁਕ ਗਿਆ ਜੀ, ਹੁਣ ਪਤਾ ਨਹੀਂ ਪਲਾਂਟ ਦਾ ਕੀ ਬਣਿਆ ਜੀ, ਪਤਾ ਨਹੀਂ ਉਹ ਵੀ ਹੁਰਦ ਬੁਰਦ ਹੋ ਗਿਆ। ਜਿਹਨੂੰ ਪੱਚੀ ਸਾਲਾਂ 'ਚ ਅਮਰੀਕ ਸਿੰਘ ਜੀ ਨੇ ਨਹੀਂ ਚਲਾ ਸਕੇ, ਹੁਣ ਚੱਲਿਆ, ਹੁਣ ਵੀ ਉੱਦਾਂ ਹੀ ਬੰਦ ਪਿਆ ਵਾ।
ਗਾ- ਅ, ਦੁਕਾ- ਦੁਕਾਨਦਾਰੀ ਦੀ ਗੱਲ ਕਰੀਏ ਤਾਂ ਕਿੰਨਾ ਕੁ ਅਸਰ ਪੈਂਦਾ?
ਆਹ ਦੁਕਾਨਦਾਰੀ ਦੇਖੋ ਜੀ ਜ਼ੀਰੋ ਪਰਸੈਂਟ ਹੈ ਜੀ, ਕੋਈ ਗਾਹਕ ਆਊਗਾ ਕਿੱਥੋਂ ਜੀ? ਦੇਖੋ ਅਸੀਂ ਅਸੀਂ ਖੁਦ ਚੱਪਲਾਂ ਉੱਪਰ ਕਿੱਥੇ ਰੱਖ ਕੇ ਕਿੱਦਾਂ ਆਊਗਾ ਜੀ? ਦੇਖੋ
ਜਿਵੇਂ ਦੇਖਿਆ ਜਾਂਦਾ ਵੀ ਸਕੂਲ ਵੀ ਸਾਹਮਣੇ ਆ, ਬੱਚੇ ਪੜ੍ਹਨ ਆਉਂਦੇ ਨੇ।
ਉਹ ਸਕੂਲ ਦੇ ਬਾਹਰ ਵੀ ਇੰਨਾ ਹੀ ਪਾਣੀ ਖੜਾ ਜੀ। ਸਕੂਲ ਵਾਲਿਆਂ ਦਾ ਵੀ ਬੱਚੇ ਆਪਣਾ ਮੂਹਰੇ ਬੰਨ ਬੁੰਨ ਲਾ ਕੇ ਅੰਦਰ ਵੜਦੇ ਨੇ, ਅਦਰਵਾਈਜ਼ ਬੁਰਾ ਹਾਲ ਹੀ ਹੈ ਜੀ।
ਲੋਕ ਭਲਾਈ ਕਲੱਬ ਰਜ ਮੋੜਾ ਬਰਨਾਲਾ ਅਤੇ ਐਨਆਰਆਈ ਗਰੁੱਪ ਸੁਖਪੁਰਾ ਮੋੜ ਕੈਨੇਡਾ ਦੇ ਵਿਸ਼ੇਸ਼ ਸਹਿਯੋਗ ਨਾਲ ਨੇੜਲੇ ਪਿੰਡ ਸੁਖਪੁਰਾ ਮੋੜ ਦੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਵਿਖੇ ਦੋ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਧਾਰਮਿਕ ਰੀਤੀ ਰਿਵਾਜ ਅਨੁਸਾਰ ਕਰਵਾਏ ਗਏ। ਇਸ ਮੌਕੇ ਲੋਕ ਭਲਾਈ ਕਲੱਬ ਦੀ ਸੁਖਪੁਰਾ ਮੋੜ ਕੈਨੇਡਾ ਦੇ ਪ੍ਰਬੰਧਕਾਂ ਤੇ ਕਲੱਬਾਂ ਦੇ ਐਨਆਰਆਈਜ਼ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਦੋ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ, ਜਿਨ੍ਹਾਂ ਨੂੰ ਘਰੇਲੂ ਵਰਤੋਂ ਵਾਲਾ ਫਰਨੀਚਰ ਸਮੇਤ ਸਾਰਾ ਸਮਾਨ ਦਿੱਤਾ ਗਿਆ।
ਅਸੀਂ ਸਾਡੇ ਸੁਖਪੁਰਾ ਮੋੜ ਵਿਖੇ ਇੱਥੋਂ ਦੀ ਸਮੁੱਚੀ ਪੰਚਾਇਤ, ਪਿੰਡ ਦੇ ਮੋਹਤਬਰ ਸੱਜਣ ਔਰ ਸਾਡੇ ਪਿੰਡ ਦਾ ਜਗਸੀ ਸੀਰਾ ਸਿੰਘ ਪ੍ਰਧਾਨ, ਜੋ ਕਿ ਇਹਨਾਂ ਦਾ ਲੋਕ ਭਲਾਈ ਕਲੱਬ ਬਣਾਇਆ ਵਾ, ਇਹ ਬਹੁਤ ਵਧੀਆ ਸੇਵਾ ਕਰਦੇ ਆ। ਜਦੋਂ ਵੀ ਅਸੀਂ ਦੇਖਦੇ ਹਾਂ, ਇਹ ਕਿਸੇ ਵੀ ਗਰੀਬ 'ਤੇ ਮੁਸੀਬਤ ਆਉਂਦੀ ਆ, ਕੋਈ ਇਲਾਜ ਕੰਨੀਓ ਨਹੀਂ ਕਰਵਾ ਸਕਦਾ, ਇਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਕਿਤੇ ਹਸਪਤਾਲ ਲੈ ਕੇ ਜਾਂਦਾ, ਕਿਤੇ ਉਹਨਾਂ ਨੂੰ ਡੀ ਐਮ ਸੀ ਹਸਪਤਾਲ ਦੇਖਿਆ ਇਹਨੂੰ ਅਸੀਂ ਅਸੀਂ ਪੀ ਜੀ ਆਈ 'ਚ ਲੈ ਕੇ ਜਾਂਦਾ ਦੇਖਿਆ ਮਰੀਜ਼। ਅੱਜ ਸਾਨੂੰ ਇਹ ਬਹੁਤ ਇੱਥੇ ਖੁਸ਼ੀ ਹੋਈ ਵੀ ਅੱਜ ਗਰੀਬ ਕੁੜੀਆਂ ਦੇ ਇਹਨਾਂ ਨੇ ਵਿਆਹ ਕੀਤੇ ਨੇ, ਜੋ ਕਿ ਇਸ ਅਸੀਂ ਸਾਡੇ ਪਿੰਡ ਦਾ ਅਤੇ ਸਾਡੇ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹੋ ਜਿਹੀ ਸੇਵਾ ਹਰ ਇੱਕ ਦੇ ਕਰਮਾਂ 'ਚ ਨਹੀਂ ਹੁੰਦੀ, ਕਿਉਂਕਿ ਇਹ ਕੋਈ ਕੋਈ ਕਰ ਸਕਦਾ, ਮੂਹਰੇ ਲੱਗਣਾ ਬਹੁਤ ਔਖੀ ਗੱਲ ਆ। ਪਰ ਇਹ ਵੀਰ ਦੇਖਿਆ ਸੀ ਚੌਵੀ ਘੰਟੇ ਵੀ ਗਰੀਬ ਲੋਕਾਂ ਦੀ ਸੇਵਾ ਦੇ ਵਿੱਚ ਰਹਿੰਦਾ ਔਰ ਇਹਦੀ ਟੀਮ ਦਾ ਅਸੀਂ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ। ਅੱਜ ਸਾਡੇ ਐਮ ਐਲ ਏ ਸਾਹਿਬ ਨੇ ਵੀ ਪਹੁੰਚਣਾ ਸੀ, ਕਿਉਂਕਿ ਪ੍ਰੋਗਰਾਮ ਵੱਧ ਹੋਣੇ ਕਰਕੇ ਕਈ ਰੁਝੇਵੇਂ ਸੀ ਉਹਨਾਂ ਦੇ, ਇਸ ਕਰਕੇ ਇੱਕ ਲੁਧਿਆਣੇ ਉਪ ਚੋਣ ਚੱਲਦੀ, ਉਹਦੇ ਕਰਕੇ ਉਹ ਨਹੀਂ ਪਹੁੰਚ ਸਕੇ। ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹਾਂ, ਸਾਡੇ ਕੁਲਦੀਪ ਸਿੰਘ ਕਾਲਾ ਢਿੱਲੋਂ ਐਮ ਐਲ ਏ ਦੀ। ਇਹ ਬਹੁਤ ਵਧੀਆ ਜੀ। ਦੇਖੋ, ਅੱਜ ਦੇ ਦਿਨ ਦੇ ਵਿੱਚ ਜੇ ਮਹਿੰਗਾਈ ਦਾ ਯੁੱਗ ਆ, ਜਦੋਂ ਆਪਾਂ ਦੇਖਦੇ ਆਂਗੇ ਗਰੀਬ ਲੋਕ ਘਰ ਦਾ ਚੁੱਲ੍ਹਾ ਮਸਾਂ ਚਲਾਉਂਦੇ ਆ, ਪਰ ਜੋ ਇਹਦੇ ਨਾਲ ਐਨ ਆਰ ਭਾਈ ਸਾਡੇ ਪਿੰਡਾਂ ਦੇ ਨੌਜਵਾਨ ਬਾਹਰ ਬਾਹਰੋਂ ਜਾ ਕੇ ਇਹਦੇ ਲਈ ਸੇਵਾ ਭੇਜਦੇ ਆ, ਇਹ ਗਾਹਾਂ ਜਾ ਕੇ ਗਰੀਬ ਲੋਕਾਂ ਦੀ ਮਦਦ ਕਰਦਾ ਉਹਨਾਂ ਪੈਸਿਆਂ ਦੇ ਨਾਲ, ਇਹ ਬਹੁਤ ਵਧੀਆ ਲੱਗਦਾ। ਇਹਨਾਂ ਨੇ ਅੱਜ ਗਰੀਬ ਲੋਕਾਂ ਨੂੰ ਜੋ ਕੁੜੀਆਂ ਦਾ ਵਿਆਹ ਕੀਤਾ ਗਾ, ਉਹਦੇ ਵਿੱਚ ਦੇਖਿਆ ਇਹਨਾਂ ਨੇ ਜ਼ਰੂਰਤਮੰਦ ਵਿਆਹ ਦੇ ਵਿੱਚ ਜੋ ਵੀ ਸਮਾਨ ਹੁੰਦਾ ਸਾਰਾ ਦਿੱਤਾ ਗਾ। ਇਹ ਜਿੰਨੇ ਵੀ ਮੇਰੇ ਆ ਵੀਰ ਖੜ੍ਹੇ ਨੇ, ਸਾਡੇ ਇੱਧਰ ਵੀ ਖੜ੍ਹੇ ਨੇ, ਇਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਐਡਾ ਵੱਡਾ ਸਹਿਯੋਗ ਹੋਣਾ ਬਹੁਤ ਹੀ ਜ਼ਰੂਰੀ ਗੱਲ ਸੀ ਕਿ ਉਹ ਇਹੋ ਜਿਹੇ ਪ੍ਰੋਗਰਾਮ ਹਰ ਇੱਕ ਪਿੰਡ ਦੇ ਵਿੱਚ ਨਹੀਂ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਪਰ ਸਾਡਾ ਇਹ ਵੀਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਐਨ ਆਰ ਆਈ ਜੋ ਸਾਡੇ ਬੱਚੇ ਨੇ, ਸਾਡੇ ਵੀਰ ਨੇ, ਉਹ ਇਹਦੀ ਮ ਮਤਲਬ ਹੈਲਪ ਕਰਦੇ, ਇਹ ਗਾਹਾਂ ਉਹਨਾਂ ਦਾ ਪਿੰਡ ਗਰੀਬ ਲੋਕਾਂ ਦੀ ਹੈਲਪ ਕਰਦਾ। ਇਹਦਾ ਅਸੀਂ ਸਮੁੱਚੇ ਕਲੱਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਦਾਨੀ ਵੀਰ, ਐਨ ਆਰ I ਵੀਰ ਅਤੇ ਸਮੂਹ ਸਾਰੇ ਹੀ ਮੌੜਾਂ ਦੇ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕਲੱਬ, ਇਹ ਸੰਸਥਾ ਚੱਲਦੀ ਆ। ਇਕੱਲਾ ਕਰਨ ਵਾਲਾ ਕੋਈ ਨਹੀਂ। ਪਹਿਲਾਂ ਅਸੀਂ ਇੱਕ ਲੋੜਵੰਦ ਧੀ ਦਾ ਆਨੰਦ ਕਾਰਜ ਕਰਿਆ, ਉਹਦੇ ਵਿੱਚ ਵੀ ਨਗਰ ਸੁਖਪੁਰਾ ਅਤੇ ਸਾਰੇ ਹੀ ਮੌੜਾਂ ਦੇ ਨਗਰ ਨਿਵਾਸੀਆਂ ਨੇ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੱਤਾ। ਇਸ ਵਾਰ ਦੋ ਲੜਕੀਆਂ ਜੋ ਕਿ ਜ਼ਰੂਰਤਮੰਦ ਨੇ, ਇਹਨਾਂ ਦਾ ਅਸੀਂ ਆਨੰਦ ਕਾਰਜ ਰੱਖਿਆ ਕਿ ਇਸ ਵਾਰ ਵੀ ਬਹੁਤ ਜ਼ਿਆਦਾ ਐਨ ਆਰ I ਵੀਰ ਅਤੇ ਦਾਨੀ ਵੀਰਾਂ ਵੱਲੋਂ ਸਾਨੂੰ ਸਹਿਯੋਗ ਦਿੱਤਾ ਗਿਆ। ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਸੁਖਪੁਰਾ ਮੌੜ ਪ੍ਰਬੰਧਕ ਕਮੇਟੀ ਅਤੇ N R I group Sukhpura Maur, ਜਿਨ੍ਹਾਂ ਵੱਲੋਂ ਹਰ ਮਹੀਨੇ ਕਲੱਬ ਨੂੰ ਰਾਸ਼ਨ ਲਈ ਵਿਸ਼ੇਸ਼ ਸਹਿਯੋਗ ਦਿੱਤਾ ਜਾਂਦਾ ਗਾ ਅਤੇ ਜੋ ਕਿ ਇਲਾਜ ਵਾਸਤੇ ਅਸੀਂ ਪੋਸਟ ਪਾਉਂਦੇ ਹਾਂ, ਉਹਨਾਂ ਵਿੱਚ ਵੀ ਇਲਾਜ ਵਾਸਤੇ ਵੱਧ ਤੋਂ ਵੱਧ ਇਹ ਨਗਰ ਵੱਲੋਂ ਵੱਧ ਸਹਿਯੋਗ ਦਿੱਤਾ ਜਾਂਦਾ ਗਾ।
ਹੁਣ ਕੀ ਅੱਜ ਕੀ ਸਮਾਗਮ ਕਰਾਇਆ ਗਿਆ?
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਠੱਟਾ ਵਾਸੀ ਵਾਲੀਬਾਲ ਖਿਡਾਰੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਤਕਰਾਰ ਤੋਂ ਬਾਅਦ ਉਸ ਦੀ ਹੱਤਿਆ ਕਰ ਦਿੱਤੀ ਗਈ। ਮੌਕੇ ਤੇ ਪੁੱਜੀ ਥਾਣਾ ਸਰਹਾਲੀ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਥੇ ਇੱਕ ਸਰਹਾਲੀ, ਜਿਹੜਾ ਸਰਹਾਲੀ ਪਿੰਡ ਹੈ, ਸਰਹਾਲੀ ਥਾਣਾ, ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ। ਜਦੋਂ ਉੱਥੇ ਮੌਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁੱਕੇ ਹੈ ਤੇ ਉੱਥੇ ਖੂਨ ਡੁੱਲਿਆ ਹੋਇਆ ਸੀ। ਇਹਦੇ ਅੰਦਰ ਕਿਰਚ ਦਾ ਯੂਜ਼ ਕੀਤਾ ਗਿਆ ਹੈ। ਮਰਨ ਵਾਲੇ ਦਾ ਨਾਂ ਹੈਗਾ ਵਿਵੇਕਦੀਪ ਸਿੰਘ, ਜਿਹੜਾ ਕਿ ਠੱਠੇ ਪਿੰਡ ਦਾ ਰਹਿਣ ਵਾਲਾ ਹੈ।
ਪਲੇਅਰ ਸੀ ਮੁੰਡਾ ਸਰ?
ਹਾਂਜੀ, ਕਹਿ ਰਹੇ ਕਿ ਵਾਲੀਬਾਲ ਦਾ ਪਲੇਅਰ ਹੈ।
ਤੇ ਸਰ ਕਾਰਨ ਕੋਈ ਮਾਰਨ ਦਾ, ਆਪਸੀ ਰੰਜਿਸ਼?
ਹਾਂ, ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰੰਜਿਸ਼ਬਾਜੀ ਚੱਲਦੀ ਆ ਰਹੀ ਸੀ ਤੇ ਐਗਜ਼ੈਕਟ ਰੀਜ਼ਨ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ।
ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਲਗਭਗ ਪੰਜ ਛੇ ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ।
ਤੇ ਸਰ ਮ੍ਰਿਤਕ ਦੇ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ?
ਹਾਂਜੀ, ਪੋਸਟਮਾਰਟਮ ਲਈ ਭੇਜ ਦਿੱਤਾ ਆਪਾਂ।
ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ 'ਚ?
ਕਲੂ ਇਹ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਹਾਂ ਤੇ ਇੱਕ ਅੱਧਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜਲਦੀ ਆਪਾਂ ਇਹਨੂੰ ਟਰੇਸ ਕਰ ਲਵਾਂਗੇ।
ਗੱਲਬਾਤ ਤੇ ਕੋਈ ਨਹੀਂ, ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋਟ ਫੋਨ ਫਾਨ ਤੇ ਝਗੜਾ, ਕਿਤੇ ਪਰਸੋਂ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ, ਲੜੇ ਆਪਸ ਵਿੱਚ ਮਾੜਾ ਮੋਟ। ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾਂ ਗੁਲਾ ਕੱਢਦੇ ਸੀ ਮੁੰਡੇ ਨੂੰ, ਤੁਹਾਨੂੰ ਸਾਦੇ ਸੀ, ਉਹ ਸਰਹਾਲੀ ਸਾਹਿਬ ਦਾਣਾ ਮੰਡੀ ਚਲੇ ਗਿਆ।
ਫੋਨ ਤੇ ਧਮਕੀਆਂ ਦਿੰਦੇ ਸੀ ਇਹਨੂੰ।
ਧਮਕੀਆਂ ਧਮਕੀਆਂ ਦਿੰਦੇ ਸੀ ਤੇ ਇਹ ਇਕੱਲਾ ਹੀ ਚਲੇ ਗਿਆ। ਤੇ ਜਦੋਂ ਗਿਆ ਤੇ ਇਹਨੇ ਆਖਿਆ, ਦੱਸੋ ਰੋਜ਼ ਮੈਨੂੰ ਗਾਲਾਂ ਕੱਢਦੇ, ਚੱਕਰ ਕੀ ਆ? ਇਹ ਮੁੰਡਾ ਵਾਲੀਬਾਲ ਦਾ ਪਲੇਅਰ ਸੀ, ਚੰਗਾ ਚੰਗਾ ਪਰਿਵਾਰ ਦਾ ਸੀ, ਚੰਗਾ ਇੱਕ ਭਰਾ ਦਾ ਕੈਨੇਡਾ ਗਿਆ। ਤੇ ਜਦੋਂ ਗਿਆ ਤੇ ਇਹਨੇ ਪੁੱਛਿਆ, ਉਹਨਾਂ ਕੋਈ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਮਣੀ ਮਣੀ ਮੁੰਡੇ ਦਾ ਨਾਂ, ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ। ਇਹ ਡਿੱਗ ਪਿਆ, ਡਿੱਗ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ, ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ, ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ, ਘੱਟ ਤੋਂ ਘੱਟ ਇੱਕ ਗਿੱਠ ਹੋਣਾ, ਤੇ ਉੱਥੇ ਹੀ ਉਹ ਡਿੱਗ ਪਿਆ।
ਕਿੰਨੇ ਸਾਲ ਦਾ ਸੀ ਵੀਰੇ?
ਸੋ- ਸਾਢੇ ਕੁ ਸੋਲਾਂ, ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਹੈ।
ਤੇ ਖਿਡਾਰੀ ਕਾਹਦਾ ਸੀ ਵੀਰੇ?
ਵਾਲੀਬਾਲ ਦਾ ਵਾ ਖਿਡਾਰੀ।
ਗੁਰਦਾਸਪੁਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਸਤਕੋਹਾ ਦੇ ਨਜ਼ਦੀਕ ਇੱਕ ਮੈਡੀਕਲ ਸਟੋਰ ਮਾਲਕ ਦਾ ਉਸ ਵੇਲੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦੋਂ ਪਿੰਡ ਕਹਿਲੇ ਕਲਾ ਤੋਂ ਉਹ ਆਪਣਾ ਮੈਡੀਕਲ ਸਟੋਰ ਬੰਦ ਕਰਕੇ ਆਪਣੇ ਘਰ ਬਟਾਲਾ ਵਿਖੇ ਜਾ ਰਿਹਾ ਸੀ। ਦੱਸਿਆ ਜਾਂਦਾ ਹੈ ਕਿ ਰਘਬੀਰ ਸਿੰਘ ਉਰਫ ਮੇਜਰ ਸਿੰਘ ਮੁਰਗੀ ਮੁਹੱਲਾ ਬਟਾਲਾ ਦਾ ਰਹਿਣ ਵਾਲਾ ਸੀ ਤੇ ਪਿਛਲੇ ਪੈਂਤੀ ਤੋਂ ਪੈਂਤੀ ਸਾਲ ਤੋਂ ਪਿੰਡ ਕੈਲੇ ਕਲਾਂ, ਥਾਣਾ ਘੁੰਮਣ ਕਲਾਂ ਵਿਖੇ ਮੈਡੀਕਲ ਸਟੋਰ ਚਲਾਉਂਦਾ ਸੀ ਤੇ ਦੇਰ ਰਾਤ ਉਹ ਸਾਢੇ ਅੱਠ ਵਜੇ ਦੇ ਕਰੀਬ ਜਦੋਂ ਆਪਣੀ ਦੁਕਾਨ ਤੋਂ ਵਾਪਸ ਘਰ ਬਟਾਲਾ ਆ ਰਿਹਾ ਸੀ ਤਾਂ ਸਤਕੋਹਾ ਨੈਸ਼ਨਲ ਹਾਈਵੇ ਅੰਮ੍ਰਿਤਸਰ ਪਠਾਨਕੋਟ ਤੇ ਕਿਸੇ ਅਣਪਛਾਤੇ ਨੇ ਉਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ।
ਮੇਰਾ ਨਾਂ ਕਰਨਦੀਪ ਸਿੰਘ ਆ ਜੀ।
ਕੀ ਹੋਇਆ ਕੀ ਆ?
ਮੈਨੂੰ ਇਹ ਸੱਤ ਸਾਢੇ ਸੱਤ ਫੋਨ ਆਇਆ ਹੈ ਜੀ ਤੇ ਇੱਥੇ ਮੇਰੇ ਫਾਦਰ ਸਾਹਿਬ ਦਾ ਕਤਲ ਹੋ ਗਿਆ ਹੈ ਜੀ।
ਕੀ ਨਾਮ?
ਸਰਦਾਰ ਮੇਜਰ ਸਿੰਘ।
ਕੀ ਕੰਮ ਕਰਦੇ?
ਮੈਡੀਕਲ ਸਟੋਰ ਸੀ ਜੀ ਸਾਡਾ।
ਕੀ ਲੱਗਦਾ ਹੈ ਕਿਸ ਤਰ੍ਹਾਂ ਹੋਇਆ, ਕੀ ਹੋਇਆ?
ਵਾ- ਇਹ ਤੇ ਵਾਰਦਾਤ ਕਿਸੇ ਨੇ ਗੋਲੀ ਮਾਰ ਕੇ ਕੀਤੀ ਆ ਜੀ।
ਕੀ ਮੰਗਦੇ ਹੋ, ਕੀ ਕਹਿੰਦੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ ਪੰਜਾਬ?
ਮੰਗਣਾ ਤੇ ਦੇਖੋ ਜੀ, ਮ- ਮੈਂ ਮੰਗਣਾ ਥੋੜੀ, ਮੈਂ ਹੱਕ ਲੈਣਾ ਜੀ ਆਪਣਾ ਵੀ ਜਿੰਨੇ ਜਿਹੜੇ ਬੰਦੇ ਨੇ ਕੀਤਾ ਮੈਂ ਤੁਹਾਨੂੰ ਅੰਦਰ ਕਰਾਉਂਗਾ ਜੀ।
ਕੀ ਮੰਨਦੇ ਪੰਜਾਬ ਦੇ ਕਿਹੋ ਜਿਹੇ ਹਾਲਾਤ ਨੇ ਲਾਅ ਐਂਡ ਆਰਡਰ ਦੇ, ਕੀ ਮੰਨਦੇ?
ਇਨਸਾਫ ਚਾਹੀਦਾ ਵਾ। ਦੇਖੋ ਜੀ, ਲਾਅ ਲਾਅ ਐਂਡ ਆਰਡਰ ਤਾਂ ਕੋਈ ਨਾ ਹੀ ਨਹੀਂ ਰਿਹਾ, ਸ਼ਰੇਆਮ ਕਤਲ ਕਰ ਗਏ ਆ ਜੀ।
ਇਹ ਅੱਜ ਪੈਂਤੀ, ਇਹ ਵੀ ਦੱਸਦੇ ਵੀ ਪੈਂਤੀ।
ਤੀਹ ਪੈਂਤੀ ਸਾਲ ਹੋ ਚੁੱਕੇ ਆ ਜੀ, ਰੋਜ਼ ਇਹਨਾਂ ਦਾ ਇਹੀ ਰੋਡ ਤੇ ਆਉਣ ਜਾਣ ਆ, ਫਿਰ ਅੱਜ ਹੀ ਇਹ ਕਿਉਂ ਵਾਰਦਾਤ ਹੋਈ ਆ?
ਕੋਈ ਰੰਜਿਸ਼ ਲੱਗਦੀ ਕਿਸੇ ਨਾਲ?
ਹਾਂਜੀ, ਰੰਜਿਸ਼ ਹੋ ਸਕਦੀ ਆ ਜੀ ਸਾਡੀ। ਠੀਕ ਆ ਜੀ।
ਸ਼ੱਕ ਹੈ ਕਿਸੇ ਦੇ ਤਾਂ?
ਹਾਂਜੀ, ਸ਼ੱਕ ਹੈ ਜੀ, ਬਿਲਕੁਲ ਹੈ ਜੀ, ਉਹਨਾਂ ਦਾ ਨਾਮ ਵੀ ਲਿਖਾਵਾਂਗੇ ਜੀ। ਅਣ ਅਣਪਛਾਤੇ ਵੀ ਲਿਖਾਵਾਂਗੇ ਜਿਹੜੇ ਵੀ ਆ ਤੇ ਨਾ- ਜਿਹੜੇ ਵੀ ਆ ਜਿ- ਸਾਰਿਆਂ ਦਾ ਨਾਂ ਲਿਖਾਵਾਂਗੇ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਹਰ ਕੋਈ ਉਪਰਾਲੇ ਕਰਦਾ ਰਹਿੰਦਾ ਹੈ। ਇਸੇ ਤਰ੍ਹਾਂ ਹੀ ਇਟਲੀ ਭਾਈਚਾਰੇ ਵੱਲੋਂ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਬੈਰਗਾਮੋ ਇਟਲੀ ਵਿਖੇ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਲੇਟ ਜੁਝਾਰ ਸਿੰਘ ਕਲੱਬ ਐਸਬੀਐਸ ਕੋਰਤੇਨੋਵਾ ਦੇ ਦੋ ਮੈਂਬਰਾਂ ਦੇ ਬਹੁਤ ਸਹਿਯੋਗ ਰਿਹਾ। ਇਸ ਮੌਕੇ ਤੇ ਕਬੱਡੀ ਕੱਪ ਸ਼ੇਰੇ ਪੰਜਾਬ ਸਪੋਰਟਸ ਕਲੱਬ ਦੁਆਰਾ ਦੂਜਾ ਕਬੱਡੀ ਕੱਪ ਪ੍ਰਸਾਰਿਤ ਕੀਤਾ ਗਿਆ ਤੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਕਬੱਡੀ ਕੱਪ ਟੂਰਨਾਮੈਂਟ ਵਿੱਚ ਪਹੁੰਚਣ ਤੇ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਸਭ ਦੇ ਬੈਠਣ ਲਈ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਇਸ ਕਬੱਡੀ ਟੂਰਨਾਮੈਂਟ ਵਿੱਚ ਛੋਟੇ ਬੱਚਿਆਂ ਦੇ ਮੈਚ ਅਤੇ ਅੰਡਰ ਵੀਹ ਦੇ ਮੈਚ ਕਰਵਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੱਦਾਂ ਸਾਡੇ ਅੱਜ ਬਹਿਰਗਾਮੋ ਦੀ ਧਰਤੀ ਤੇ ਗੁਰੂ ਘਰ ਕੌ- ਕੋਰਤੇਨੋਵਾ ਸਿੰਘ ਸਭਾ ਗੁਰੂ ਘਰ ਜੋ ਕੋਰਤੇਨੋਵਾ ਆ, ਉੱਥੇ ਇੱਕ ਬਹੁਤ ਹੀ ਵਧੀਆ ਉਪਰਾਲਾ ਜੋ ਕਿ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਆ। ਸੋ ਸਾਰੀਆਂ ਸੰਗਤਾਂ ਜਿਹੜੀਆਂ ਬਾਹਰੋਂ ਦੂਰੋਂ ਨੇੜਿਓਂ ਆਈਆਂ, ਅਸੀਂ ਉਹਨਾਂ ਦੇ ਵੀ ਧੰਨਵਾਦੀ ਆ। ਬਾਕੀ ਜੋ ਇਟਲੀ ਦੀਆਂ ਪੂਰੇ ਟੀਮਾਂ ਆਈਆਂ, ਉਹਨਾਂ ਦੇ ਵੀ ਧੰਨਵਾਦੀ ਆ। ਬਹੁਤ ਬਹੁਤ ਸਾਰੇ ਵੀਰਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਾਰਿਆਂ ਦਾ ਸਵਾਗਤ ਕਰਦੇ ਆ ਤੇ ਬਹੁਤ ਬਹੁਤ ਉਹਨਾਂ ਦੇ ਧੰਨਵਾਦੀ ਆ। ਜੋ ਸਾਰਾ ਇਹ ਟੂਰਨਾਮੈਂਟ ਆ, ਸ- ਸਾਰਾ ਗੁਰੂ ਘਰ ਵੱਲੋਂ ਲਿਖਿਆ ਗਿਆ ਆ, ਜੋ ਗੁਰੂ ਘਰ ਦੀ ਕਮੇਟੀ ਬਹੁਤ ਸੋਹਣੇ ਉਪਰਾਲੇ ਕਰ ਰਹੀ ਆ, ਜਿਵੇਂ ਕਿ ਛੋਟੇ ਬੱਚਿਆਂ ਦੇ ਮੈਚ ਵੀ ਕਰਾਏ ਗਏ ਆ ਤੇ ਅੰਡਰ ਵੀਹ ਮੈਚ ਵੀ ਕਰਾਏ ਜਾ ਰਹੇ ਆ। ਬਾਕੀ ਹੋਰ ਵੀ ਜਿੱਦਾਂ ਬੀਬੀਆਂ ਦੇ ਬਹਿਣ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਆ, ਭਰਾਵਾਂ ਦੇ ਬਹਿਣ ਵਾਸਤੇ ਵੀ ਵਧੀਆ ਉਪਰਾਲਾ ਕੀਤਾ ਗਿਆ। ਸਾਰਿਆਂ ਨੂੰ ਬਹੁਤ ਵਧੀਆ ਇੱਕ ਸੰਕੇਤ ਮਿਲ ਰਿਹਾ ਵਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਰਤਨੋਵਾ ਵਿਖੇ ਟੂਰਨਾਮੈਂਟ ਹੋ ਰਿਹਾ, ਜਿੱਥੇ ਚਾਰ ਟੀਮਾਂ, ਛੇ ਟੀਮਾਂ ਭਾਗ ਲੈ ਰਹੀਆਂ ਹੈ। ਸਾਡੀ ਟੀਮ ਵੀ ਬਾਬਾ ਜਗਤ ਰਾਮ ਸਪੋਰਟਸ ਕਲੱਬ ਪਲੋਸਕੋ ਬੈਰਗਮੋ ਭਾਗ ਲੈ ਰਹੀ ਹੈ, ਜਿਹਦੇ ਵਿੱਚ ਚੋਟੀ ਦੇ ਖਿਡਾਰੀ ਤੁਹਾਨੂੰ ਅੱਜ ਜ਼ੋਰ ਦਿਖਾਉਣਗੇ। ਹੋਰ ਬੀਬੀਆਂ ਦੇ ਬੈਠਣ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ। ਇਹ ਸਾਰਿਆਂ ਨੂੰ ਮੈਂ ਵਧੀਆ ਕਿ ਇੱਥੇ ਆਣ ਕੇ ਮੇਲੇ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਵੀ ਮੇਲਾ ਚੱਲ ਰਿਹਾ ਬਹਿਰਗਮ 'ਚ, ਬਹੁਤ ਵਧੀਆ ਮੇਲਾ ਹੋ ਰਿਹਾ ਵਾ। ਕਮੇਟੀ ਦੇ ਸਹਿਯੋਗ ਨਾਲ, ਸਾਰੇ ਪਲੇਅਰਾਂ ਦੇ ਸਹਿਯੋਗ ਨਾਲ, ਸਾਰੇ ਆਓ, ਵੱਧ ਚੜ੍ਹ ਕੇ ਮੇਲੇ ਦੀ ਰੌਣਕ ਵਧਾਓ, ਜੋ ਕਿ ਤਕਰੀਬਨ ਲੋਕਲ ਪਲੇਅਰ ਸਾਰੇ ਹੀ ਪਹੁੰਚੇ ਆ। ਬਹੁਤ ਸੋਹਣਾ ਮੇਲਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹਿਰਗਮ ਦੀ ਧਰਤੀ ਤੇ ਗੁਰਦੁਆਰਾ ਸਿੰਘ ਸਭਾ ਕੋਰਤੀਨੋਵੇ ਦੇ ਟੂਰਨਾਮੈਂਟ ਕਰਾਏ ਜਾ ਰਹੇ ਹਨ, ਜੋ ਇਹ ਕਮੇਟੀ ਵਧਾਈ ਦੇ ਪਾਤਰ ਹੈ। ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਕਮੇਟੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ, ਟੂਰਨਾਮੈਂਟ ਦਾ ਆਨੰਦ ਮਾਣੋ। ਬਾਕੀ ਕਮੇਟੀ ਨੇ ਲੰਗਰ ਪਾਣੀ ਦਾ ਪ੍ਰਬੰਧ ਬਹੁਤ ਅਰੇਂਜਮੈਂਟ ਕੀਤਾ ਹੈ, ਬੱਚਿਆਂ ਵਾਸਤੇ ਬਹੁਤ ਪ੍ਰਬੰਧ ਕੀਤਾ ਹੈ, ਬੀਬੀਆਂ ਭੈਣਾਂ ਵਾਸਤੇ ਬੈਠਣ ਦੀ ਜਗ੍ਹਾ, ਬਹੁਤ ਵਧੀਆ ਉਪਰਾਲਾ ਕੀਤਾ ਕਮੇਟੀ ਨੇ। ਬਹੁਤ ਬਹੁਤ ਧੰਨਵਾਦ ਕਰ ਰਹੇ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਕੋਰਤਾਨੋਵਾ ਬਹਿਰਗਮੋ ਵਿਖੇ ਕਬੱਡੀ ਟੂਰਨਾਮੈਂਟ ਜੋ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਇਟਲੀ ਦਾ ਇੱਕੋ ਇੱਕ ਟੂਰਨਾਮੈਂਟ ਹੈ ਜਿੱਥੇ ਵਿੱਚ ਬੀਬੀਆਂ ਭੈਣਾਂ ਦੇ ਬੈਠਣ ਵਾਸਤੇ ਖਾਸ ਪ੍ਰਬੰਧ ਅਤੇ ਪੂਰੇ ਅਨੁਸ਼ਾਸਨ ਦੇ ਅਧੀਨ ਕਰਾਇਆ ਜਾਂਦਾ ਹੈ, ਜਿੱਥੇ ਕੋਈ ਵੀ ਕਿਸ ਤਰ੍ਹਾਂ ਦਾ ਝਗੜਾ ਜਾਂ ਦਾਰੂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਜਦੋਂ ਵੀ ਆਪਾਂ ਇਹਨਾਂ ਖੇਡਾਂ ਨੂੰ ਇਸ ਤਰ੍ਹਾਂ ਪ੍ਰਫੁੱਲਤ ਕਰਦੇ ਹਾਂ ਤੇ ਸ਼ਲਾਘਾਯੋਗ ਹੈ ਪ੍ਰਬੰਧਕ ਕਮੇਟੀ ਗੁਰੂ ਘਰ ਦੀ ਤੇ ਇਸ ਇਲਾਕੇ ਦੀ ਸਮੂਹ ਸਾਧ ਸੰਗਤ ਬਹਿਰਗਮੋ ਦੀ, ਜਿਨ੍ਹਾਂ ਦੇ ਇਸ ਸਹਿਯੋਗ ਸਦਕਾ ਇੰਨਾ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਟੂਰਨਾਮੈਂਟ ਕਰਵਾਉਣ ਦਾ ਮੌਕਾ ਮਿਲਿਆ। ਧੰਨਵਾਦ ਜੀ ਫਿਰ ਇੱਕ ਵਾਰੀ ਇਲਾਕੇ ਦੀ ਸਮੂਹ ਸਾਧ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।